ਕਿੱਕ ਰਿਵਿਊ ਹੋ ਸਕਦਾ ਜੀ।
ਹਾਂਜੀ, ਰੈਫਰੀ ਡਬਲ ਹੋ ਗਿਆ, ਬਹੁਤ ਧੰਨਵਾਦ। ਅੰਬੀ ਬਾਈ ਕਹਿੰਦਾ ਸਹੀ ਗੱਲ ਹੈ, ਬਾਈ ਕਹਿੰਦਾ ਘੁੱਗੂ ਨਾ ਬੋਲੇ ਬਾਈ, ਉਹ ਤੀਹ ਸੈਕਿੰਡ ਤੇ ਲੱਗਿਆ ਹੋਇਆ, ਉਹ ਟਾਈਮ ਤੇ ਲੱਗਿਆ ਹੋਇਆ, ਉਹ ਤਾਂ ਬੋਲੂਗਾ ਹੁਣ, ਉਹ ਤਾਂ ਬੋਲੂਗਾ ਹੁਣ।
ਫਾਈਨਲ ਦੀ ਪਹਿਲੀ ਰੇਡ, ਪਹਿਲੀ ਰੇਡ ਕਾਂਤੀ ਜੀ, ਪਹਿਲੀ ਰੇਡ ਪੈ ਗਈ ਹੈ ਫਾਈਨਲ ਦੀ।
ਹਾਂ, ਮਾੜਾ ਮਾੜਾ ਨਿੰਮਾ Kabaddi ਵਾਲਾ ਹੋਇਆ।
ਅੱਠ ਵਜੇ, ਅੱਠ ਵਜੇ ਲੈ ਵੀ ਕਾਂਤੀ, ਅੱਠ ਵਜੇ ਅਗਲੇ ਦੇ ਬਾਈਵੇਂ ਟੂਰਨਾਮੈਂਟ ਦਾ ਫਾਈਨਲ ਮੈਚ ਸ਼ੁਰੂ ਹੋ ਚੁੱਕਿਆ ਹੈ।
ਲੈ ਵੀ ਮਿੱਤਰੋ, ਫਾਈਨਲ ਚੱਲ ਪਏ।
ਮੌੜਾ ਵਾਲੇ ਨਿੰਮੇ ਦੀ ਪਹਿਲੀ ਰੇਡ ਕਾਂਤੀ ਜੀ।
ਆਹ ਪੈ ਗਈ ਇੱਧਰਲੇ ਪਾਸੇ ਗਰਲਾਲ, ਇਹ ਦੌੜ ਪਿੰਡ ਵਾਲਾ ਗਰਲਾਲ ਸਾਹਮਣੇ ਮੜੀ ਬਾਈ ਖੋਲੇ। ਆਹ ਮੁੰਡਾ ਇੱਕ ਪਾਸੇ ਕਹਿੰਦੇ ਗਰਲਾਲ, ਪਰ ਮਾੜਾ ਮਾੜਾ ਨਿੰਮਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਦੌੜ ਵਾਲੇ ਪੀਤੇ ਦੀ Kabaddi ਪੈ ਗਈ ਹੈ ਗੁਰਪਿਆਰ ਕਹਿੰਦੇ ਗੱਗੀ ਨੂੰ।
ਆਹ ਦਿਉਣ ਵਾਲੇ ਆ ਬਾਈ ਇਧਰਲੇ ਪਾਸੇ, ਉਧਰ ਮੌੜ ਨਾਭਾ।
ਦਿਉਣ ਵਾਲਾ ਪੀਤਾ, ਦਿਉਣ ਵਾਲਾ।
ਫਾਈਨਲ ਮੈਚ ਆ ਜੀ
ਲੈ ਵੀ ਜੈਮਲ ਸਿੰਘ ਵਾਲੀਆ, ਆ ਮੁੰਡਾ ਕਿਸੇ ਮੈਚ ਦੇ ਵਿੱਚ ਫੜਿਆ ਨਹੀਂ ਗਿਆ।
ਓਪਨ ਦਾ, ਇਕਤਾਲੀ ਤੇ ਇਕੱਤੀ ਹਜ਼ਾਰ ਤੇ।
ਹਾਲੇ ਤੱਕ ਦਿਉਣ ਵਾਲੇ ਨੂੰ ਕੋਈ ਜੱਫਾ ਨਹੀਂ ਲੱਗਾ। ਅਗਲੇ ਦੇ ਟੂਰਨਾਮੈਂਟ ਦੇ ਵਿੱਚ ਕੋਈ ਜੱਫਾ ਨਹੀਂ ਲੱਗਾ।
ਬੇਨਤੀ ਹੈ ਬਾਈ, ਸਟੇਜ ਤੇ ਸਾਈਡ ਤੇ ਹੋ ਜਾਓ ਕਿਰਪਾ ਕਰਕੇ, ਸਟੇਜ ਤੇ ਸਾਈਡ ਤੇ ਹੋ ਜਾਓ ਬਾਈ ਜੀ, ਵਾਰ-ਵਾਰ ਬੇਨਤੀ ਕਰ ਰਹੇ
ਭਾਈ ਆਣ ਕੇ ਬਹਿ ਜਾ ਵੀਰ ਬਣ ਕੇ ਗੁਰਲਾਲ ਹੁਣ ਬਹਿ ਜਾ, ਸੋਨ ਵਾਲੇ ਥੋੜੀ ਆਵਾਜ਼ ਖੋਲ ਦੇ।
ਆਹ ਦਿਉਣ ਦੀ ਟੀਮ ਹੈ ਜੀ,
ਲਾ ਇੱਕ ਪਾਸੇ ਅਮਰਤ ਲਾਠੇ ਵਾਲਾ, ਇਹ ਕਹਿੰਦੇ ਮੋੜਾ ਮਾੜਾ ਮਾੜਾ Kabaddi ਪਾ ਗਿਆ, ਪਰ ਦੂਜੇ ਪਾਸੇ ਗਰਲਾਲ ਡਬਲ ਟੱਚ ਦੇ ਨਾਲ ਮਾੜਾ ਮੋੜਾ ਦੀ ਟੀਮ ਲਈ ਨੰਬਰ ਜੋੜਦਾ ਹੋਇਆ। ਧੂਰੇ ਦੀਆਂ ਦੋ ਕਬੱਡੀਆਂ ਤੇ ਕਾਮ ਨੀਲਾ ਮਿੰਟੂ ਆਸਟ੍ਰੇਲੀਆ, ਉਹ ਕਹਿੰਦੇ ਵੀ ਗਿਆਰਾਂ ਸੌ ਹੋ ਗਿਆ, ਗਿਆਰਾਂ ਸੌ ਗਿਆ। ਗੇਜਾਂ ਵੀ ਹੋ ਗਏ, ਕੈਨੇਡਾ ਘੁੰਸਾਲਾ ਉਹ ਵੀ ਆ ਗਿਆ ਯਾਰਾਂ ਦਾ, ਕਹਿੰਦਾ ਯਾਰਾਂ ਯਾਰਾਂ ਭਲਵਾਨ।
ਗੇਜਾ ਧੁਨਸਾ ਵਾਲਾ ਪੁੱਜਿਆ ਹੋਇਆ, ਟਾਪ ਦੀ ਖੇਡ ਖੇਡਿਆ ਹੈ। ਇਧਰ ਜੱਗੀ ਭਲਵਾਨ ਦੀ ਟਾਪ ਦੀ ਟੀਮ ਬਣੀ ਹੋਈ ਹੈ। ਕੇਵਲ ਅਗਲੇ ਵਾਲੇ ਦੇ ਸੱਦੇ ਦੇ ਉੱਤੇ ਅਗਲੀ ਰੇਡ ਪਾਉਣ ਦੇ ਲਈ ਜੱਗੀ ਭਲਵਾਨ ਕਾਂਤੀ ਜੀ।
ਹਾਂ ਬਾਈ, ਗੇਜਾ ਕੈਨੇਡਾ ਤੇ ਕਾਮ ਨੀਲਾ ਕਹਿੰਦਾ ਵੀ ਭਲਵਾਨ ਦੀਆਂ ਦੋ ਕਬੱਡੀਆਂ ਦੇ ਬਾਈ ਸੌ ਰੁਪਏ, ਦੋ ਕਬੱਡੀਆਂ ਤੇ ਬਾਈ ਸੌ।
ਬਾਈ ਸੌ ਲੱਗ ਗਿਆ
ਆ ਪਹਿਲੀ ਪੈ ਗਈ ਹੈ, ਪਹਿਲੀ ਪੈ ਗਈ ਹੈ, ਪਹਿਲੀ ਪੈ ਗਈ ਹੈ, ਪਹਿਲੀ ਪੈ ਗਈ ਹੈ।
ਡਬਲ ਟੱਚ।
ਸਾਡੇ ਬਾਰੇ ਮਨ ਵਿੱਚ ਰੱਖੀ ਨਾ ਭੁਲੇਖਾ, ਰੋਕ ਦਿੱਤੇ ਅਸੀਂ ਇੱਥੇ।
ਖਰੇ ਤੋਂ ਖਰੇ ਰੋਲ ਦਿੱਤੇ ਇੱਥੇ ਅਸੀਂ, ਖਰੇ ਤੋਂ ਖਰੇ। ਲੈ ਵੀ ਕੰਮ ਉਹੀ ਰੇਡਰ ਹੈ ਜਿਹਨੇ ਇੱਕ ਸਾਲ ਕਮਾਲਪੁਰੇ ਵਿੱਚ ਰੇਡਾਂ ਪਾਈਆਂ ਸਨ, ਅਰਸ਼ ਚੋਲੇ ਵਰਗੇ ਟਾਈਮ ਨਾਲ ਤੋੜਦੇ ਸੀਗੇ।
ਲੈ ਵੀ ਦੋਸਤੋ, ਫਾਈਨਲ ਦਾ ਚੱਲੀ ਜਾਂਦਾ ਮੁਕਾਬਲੇ,
ਇਹ ਉਹੀ ਮੁੰਡਾ ਦਿਉਣ ਵਾਲਾ ਪੀਤਾ। ਉਹ ਸਾਹਮਣੇ Kabaddi ਪੈ ਗਈ ਹੈ ਕਾਂਤੀ ਜੀ।
ਓਪਨ ਫਾਈਨਲ ਦੇ ਦਿਓਣ ਵਰਸਸ ਨਾਭਾ।
ਏ ਉਧਰਲੇ ਪਾਸੇ ਜਿਹੜਾ ਕਹਿੰਦੇ ਦੋ ਜੱਫਿਆਂ ਨੂੰ ਗੇਜਾ ਢੋਸਾ ਕੈਨੇਡਾ ਕਹਿੰਦਾ ਗਿਆਰਾਂ ਸੌ ਮੇਰੇ ਵੱਲੋਂ ਆ, ਪਰ ਕਹਿੰਦੇ ਰੇਸ਼ਮ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਾਤੀ ਹੈ, ਬੱਲੇ ਬੱਲੇ ਕਰਾਤੀ ਹੈ।
ਜੱਫਾ ਲੱਗਾ ਹੋਇਆ ਟੌਪ ਦਾ।
ਮੌੜਾ ਮਾੜਾ ਜੱਗੀ ਪਹਿਲਵਾਨ ਆ ਚੱਲਿਆ, ਕਹਿੰਦੇ ਚੋਟੀ ਦਾ ਰੇਡਰ ਮੌੜਾ ਮਾੜਾ ਨਿੰਮਾ ਆ ਗਿਆ ਨਿੰਮਾ।
ਨਿੰਮਾ ਮੌੜਾ ਵਾਲਾ, ਨਿੰਮਾ ਮੌੜਾ ਵਾਲਾ। ਹੋਲਡ ਹੈ ਜੀ,
ਮੌੜ ਨਾਭੇ ਦਾ ਰੇਡਰ ਆ ਜੀ।
ਡਾਕਟਰ ਜੀ ਹੋਲਡ ਹੈ।
ਲਾਈਵ ਵਧੀਆ ਚੱਲੀ ਜਾਂਦਾ ਬਾਈ।
ਲਓ ਸਾਹਮਣੇ ਬਾਹਰ ਨਾਭੇ ਵਾਲਾ ਭਰਾ ਸਾਡਾ ਕੇਵਲ ਪੰਜ ਕਹਿੰਦਾ ਵੀ ਆਪਣੀ ਯਾਰੀ ਪਗਾਉਣ ਦੇ ਲਈ ਅੱਜ ਕਹਿੰਦੇ ਜੱਗੀ ਪ੍ਰਧਾਨ ਪੁੱਜਿਆ ਹੋਇਆ ਹੈ। ਆ ਹੋਲਡ ਵਾਲਾ ਪੁਆਇੰਟ ਸੀਗਾ ਜਿਹੜਾ ਉਹ ਦਿਉਣ ਦੀ ਟੀਮ ਦਾ ਜੀ।
ਹਾਂਜੀ, ਬਹੁਤ ਧੰਨਵਾਦ ਸਾਡੇ ਮਿੱਤਰਾਂ ਦੇ। ਲੈ ਜਾਣ ਵਾਲਾ ਧੂਰਾ ਫੇਰ Kabaddi ਪਾਉਣ ਦੇ ਲਈ ਵਾਧਾ ਹੋਇਆ। ਇਹ ਤਾਂ ਪਾਸੇ ਬਾਈ ਗੱਗੀ ਜੇ ਜੱਫਾ ਆਊਗਾ ਤੇ ਬਾਈ ਕਾਲਾ ਮਨੀਲਾ ਕਹਿੰਦੇ ਵੀ ਮੇਰੇ ਵੱਲੋਂ ਗਿਆਰਾਂ ਸੌ ਹੋ ਗਏ। ਜੱਗੀ ਨੇ ਜਿਹੜਾ ਅਗਲੀ ਪਾਤੀ ਉਹਨੂੰ ਪੰਜ ਸੌ, ਪਰ ਇਧਰਲੇ ਪਾਸੇ ਇਧਰਲੇ ਪਾਸੇ ਇਧਰਲੇ ਪਾਸੇ ਆਓ। ਨੰਬਰ ਧੂਰਾ ਆਪਣੀ ਟੀਮ ਲਈ ਜੋੜਦਾ ਹੈ। ਮਾਣਾ ਆ ਗਿਆ ਗੁਰਪਿਆਰ, ਆ ਗਿਆ, ਚੱਕ ਲਾ ਮਾਈਕ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੌੜਾਂ ਵਾਲਾ ਨਿੰਮਾ ਫੇਰ Kabaddi ਪਾ ਰਿਹਾ ਹੈ।
ਦਿਉਣ ਦੀ ਟੀਮ ਆਪਣੀ ਵਾਲੀ ਸਾਈਡ ਆ ਜੀ, ਮੌੜ ਨਾਭਾ ਪਰਲੀ ਸਾਈਡ ਆ।
ਚੋਟੀ ਦਾ ਫਾਈਨਲ ਚੱਲਦਾ ਹੈ।
ਇਹਨਾਂ ਤੋਂ ਇੱਕ ਜੱਫਾ ਨਹੀਂ ਲੱਗਿਆ ਹਜੇ ਤੱਕ ਦਿਉਣ ਵਾਲਿਆਂ ਤੋਂ।
ਜੱਗੀ ਪ੍ਰਧਾਨ ਮੌੜਾਂ ਵਾਲੇ ਨੇ ਅੱਜ ਕੇਵਲ ਪੰਜ ਦੀ ਯਾਰੀ ਭਗਾਦੀ ਹੈ, ਉਹ ਕੇਵਲ ਪੰਜ ਦੀ ਯਾਰੀ ਭਗਾਦੀ ਹੈ।
ਮੌੜ ਨਾਭਾ ਜਿੱਤੂ ਫਿਲਹਾਲ।
ਕਹਿੰਦੇ ਵੀ ਅੱਜ ਸਾਡੇ ਵੀਰ ਕਾਲਾ ਮਨੀਲੇ ਦੀ ਨਾਨਕੇ ਪਿੰਡਾਂ ਦੀ ਟੀਮ ਖੇਡਦੀ ਹੈ ਤੇ ਨਾਨਕੇ ਪਿੰਡਾਂ ਦੇ ਵਿੱਚ ਉਹਨਾਂ ਦਾ ਰਿਸ਼ਤੇਦਾਰ ਖੇਡਦਾ, ਉਹਨਾਂ ਦਾ ਵੱਡਾ ਰਿਸ਼ਤੇਦਾਰ ਖੇਡਦਾ ਗੱਗੀ ਜੰਮ। ਬਹੁਤ ਧੰਨਵਾਦ ਕਰਦੇ ਆ। ਲੈ ਤੇ ਆਉਣ ਵਾਲਾ ਪੀਪਾ ਫੇਰ Kabaddi ਪਾਉਣ ਲਈ ਵਧਾ ਹੈ। ਫਾਈਨਲ ਮੈਚ ਗੁਰਪਿਆਰ ਗੇਜਾ ਕਹਿੰਦਾ ਜਿਹੜਾ ਦੋ ਜੱਫੇ ਲਾ ਦੂ ਗਿਆਰਾਂ ਸੌ ਮੇਰੇ ਵੱਲੋਂ ਕਰਦੇ, ਮੇਰੇ ਵੱਲੋਂ ਕਰਦੇ। ਆ ਪਈ ਹੋਈ Kabaddi ਪੀਪੇ ਦੀ, ਉਧਰਲੇ ਪਾਸੇ ਜਾਣ ਵਾਲਾ
ਸਾਡਾ ਸਾਹਮਣੇ ਜੱਫਾ
ਆ ਬੱਲੇ ਬੱਲੇ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਘੱਟਤਾ।
ਇਧਰ ਜਿੰਨੀ ਵੀ ਸਾਧ ਸੰਗਤ ਨੇ ਪਾਲੇ ਪਾਲੇ ਸੁਨਾਮੀ ਦੀ ਹੈਲਪ ਕੀਤੀ ਹੈ, ਸਾਰੀ ਸਾਧ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਨਿੰਮਾ ਮੌੜਾਂ ਵਾਲਾ ਫੇਰ ਰੇਡ ਪਾਉਣ ਦੇ ਲਈ ਤਿਆਰ ਹੈ। ਉਧਰ ਮੈਨੂੰ ਆਸਟ੍ਰੇਲੀਆ ਦੀ ਕਾਲਾ ਮਨੀਲਾ, ਸਾਰੇ ਐਨ ਆਰ I ਵੀਰਾਂ ਦਾ ਗਹਿ ਗੜਵਾ ਧੰਨਵਾਦ ਹੈ। ਕਮਲਪ੍ਰੀਤ ਆਸਟ੍ਰੇਲੀਆ ਜਿਨ੍ਹਾਂ ਨੇ ਪਚੱਤਰ ਕਿਲੋ Kabaddi ਦੇ ਪ੍ਰਾਈਜ਼ ਦਿੱਤੇ ਹੈ, ਵੱਡਾ ਧੰਨਵਾਦ ਸਾਰੇ ਐਨ ਆਰ I ਭਰਾਵਾਂ ਦਾ। ਲਓ ਸਾਹਮਣੇ ਖੇਡ ਗਰਾਊਂਡ ਦੇ ਵਿੱਚ ਮੌੜ ਨਾਭੇ ਵਾਲਾ, ਮੌੜ ਨਾਭੇ ਵਾਲਾ।
ਏ ਇੱਥੇ ਇੱਥੇ ਆਓ ਚੱਕ, ਆਓ ਚੱਕ, ਆਓ ਚੱਕ। ਓਏ ਅਗਲੇ ਵਾਲਾ ਕੀ ਹਾਲ ਜਾ ਆ ਸਵਾਲ okay ਰਿਪੋਰਟਾਂ, ਓਕੇ ਰਿਪੋਰਟਾਂ।
Live chat welcome.
ਆਓ ਜਾਣ ਵਾਲੇ ਧੂਰੇ ਦੀ ਫੇਰ Kabaddi ਤੇ ਨੰਬਰ ਕਹਿੰਦੇ ਆਪਣੀ ਟੀਮ ਲਈ ਜੋੜਦਾ ਹੈ।
ਉਹਦਾ ਵੀ ਜੇ ਕੋਈ ਪ੍ਰਾਈਵੇਸੀ ਲਾਉਣੀ ਆ ਲਾਈਵ ਚੈਟ ਦੇ ਬੰਦ
ਮਾਣੇ ਦੀ ਫੇਰ Kabaddi ਪੈਂਦੀ ਹੈ।
ਮਾਣੇ ਦੀ ਫੇਰ Kabaddi ਪੈਂਦੀ ਆ ਨਵੀਂ ਕਾਂਤੀ। ਭਾਈ ਹਰਮਨ ਸਿੰਘ ਗਾਗੋਵਾਲ ਕੇਵਲ ਪੰਜ ਹੋਣੀ ਕਹਿੰਦੇ ਸੀ ਵੀ ਭਾਈ ਕਿਹੋ ਜਿਹੀਆਂ ਟੀਮਾਂ ਬਣਨਗੀਆਂ, ਕਿਹੋ ਜਿਹੇ ਪਲੇਅਰ ਆਉਣਗੇ।
ਆ ਦੁਬਾਰੇ ਕਿਵੇਂ ਆ ਗਈ? ਉਧਰੋਂ ਲੈ ਆ।
ਮੇਲਾ ਟੌਪ ਦਾ ਹੋ ਗਿਆ, ਮੇਲਾ ਟੌਪ ਦਾ ਹੋ ਗਿਆ। ਕਰੋੜ ਪਿੰਡ ਮਾਰਦਾ ਮੇਲਾ ਕਾਂਤੀ ਜੀ ਸਿਰੇ ਦਾ ਹੋ ਗਿਆ।
ਆਓ ਸਿਰੇ ਦਾ ਹੋ ਗਿਆ, ਸਿਰੇ ਦਾ ਹੋ ਗਿਆ। ਜੇ ਗੱਗੀ ਜੱਫਾ ਆਊਗਾ, ਸਾਡਾ ਵੀਰ ਕਾਲਾ ਮਨੀਲਾ ਮਿੰਟੂ ਆਸਟ੍ਰੇਲੀਆ ਉਹ ਇੱਕੀ ਸੌ ਕਰਦੇ। ਮਾਣ ਵਾਲਾ ਜੱਗੀ ਤੇਰੀ ਇੱਕ ਰਹਿੰਦੀ ਆ ਬਾਈ ਸੌ ਉਹ ਵੀ ਭਾਰੀ, ਉਹ ਵੀ ਭਾਰੀ।
ਉਧਰ ਗਾਂਧੀ ਬਾਈ, ਸਾਡੇ ਭਰਾ ਨੇ ਹੈਪੀ ਸੇਖੋਂ ਜੀ ਦੇ ਸਿੰਘ ਵਾਲੇ ਤੋਂ, ਜਿਨ੍ਹਾਂ ਦੀ ਯਾਰੀ ਆ ਕੇਵਲ ਪੰਜ ਹਣਾ ਦੇ ਨਾਲ। ਹੈਪੀ ਸੇਖੋਂ ਵੀਰਾ ਕਹਿੰਦਾ ਕਿ ਅਗਲੇ ਸਾਲ ਕੇਵਲ ਬਾਈ ਜਿੰਨੇ ਜਿੰਨੇ ਵੀ ਭਰਤੀ ਕਹੂ, ਜਿਹੜਾ ਵੀ ਪ੍ਰਾਈਜ਼ ਕਹੂ, ਆਪਣੇ ਵੱਲੋਂ ਦੇ ਦਿਆਂਗੇ। ਹੈਪੀ ਸੇਖੋਂ ਵੀਰਾ ਸਾਡਾ, ਉਹ ਵੀ ਪੁੱਜਿਆ ਹੋਇਆ, ਵੱਡਾ ਧੰਨਵਾਦ ਹੈ, ਜਿਹਨੇ ਯਾਰੀ ਆ ਕੇਵਲ ਹੋਣਾ ਦੇ ਨਾਲ ਮਾਣਾ Kabaddi ਪਾ ਰਿਹਾ ਹੈ।
ਹਾਂ
ਮੌੜਾ ਵਾਲਾ ਮਾਣਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ।
ਹਾਂ, ਮਾਣਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹਾਂ ਮੇਰੇ ਮਿੱਤਰੋ, ਕੰਗ ਦਾ ਵਾਅਦਾ ਕਰਦਾ ਹੋਇਆ। ਚੋਟੀ ਦਾ ਮੈਚ ਹੈ, ਉਧਰਲੇ ਪਾਸੇ ਹਰ ਇੱਕ ਬੰਦਾ ਚਾਹੁੰਦਾ ਮੈਂ ਜਿੱਤਾਂ, ਮੈਂ ਜਿੱਤਾਂ। ਆਹ ਦੇਖਾ ਮਾੜਾ ਜੱਗੀ ਭਲਵਾਨ ਵੀ ਮੁੜ ਤੋਂ ਮੁੜ ਕੇ ਹੋਇਆ ਪਿਆ। ਤੂੰ ਮੈਨੇ ਤੋਂ ਸਬਰਬਾਦੀਆਂ ਤੇ ਕਹਿੰਦੇ ਵੀ ਨੌਜਵਾਨ ਨਿੰਮੇ ਨੇ ਸਬਰਬਾਦੀਆਂ। ਆਹ ਇੱਕ ਪਾਸੇ ਮੌਣ ਨਾ, ਦੂਜੇ ਪਾਸੇ ਲਿਆਉਣਾ ਹੈ। ਚੋਟੀ ਦਾ ਮੈਚ ਹੈ। ਪਾਓ Kabaddi, ਪਾਓ Kabaddi, ਪਾਓ Kabaddi, ਪਾਓ Kabaddi, ਆਹ Kabaddi ਪਾਓ, Kabaddi ਪਾਓ, Kabaddi ਪਾਓ। ਬਗਾਨੇ ਪੁੱਤ ਠੀਕੀ ਜਾਂਦੇ ਆ।
ਲੈ ਵੀ ਆਪਣਾ ਕਾਂਤੀ, ਸਾਰਾ ਸੀਜ਼ਨ ਹੋ ਗਿਆ Kabaddi ਚੱਲਦੀ ਨੂੰ, ਨਵੰਬਰ, ਦਸੰਬਰ, ਜਨਵਰੀ, ਫਰਵਰੀ ਮਹੀਨਾ ਚੱਲਦਾ ਹੈ। ਅੱਜ ਪਹਿਲੀ ਵਾਰੀ ਦੇਖਿਆ ਵੀ ਗਰਾਊਂਡ ਦੇ ਦੁਆਲੇ ਫਾਈਨਲ ਮੈਚ ਦੇ ਵਿੱਚ ਖੇਡ ਪ੍ਰੇਮੀ ਖੜੇ ਆ ਗਾਂਧੀ ਜੀ ਸਾਰੇ ਸੀਜ਼ਨ ਦੇ ਵਿੱਚ, ਨਹੀਂ ਤਾਂ ਥੋੜੇ ਦਰਸ਼ਕ ਰਹਿ ਜਾਂਦੇ ਆ, ਕਈ ਥਾਵਾਂ ਤੇ ਤਾਂ ਕੱਲਾ ਜਾਲ ਹੀ ਰਹਿ ਜਾਂਦਾ ਹੈ। ਪਰ ਅੱਜ ਅੱਗੇ ਦੇ ਵਿੱਚ ਅੱਜ ਪਹਿਲੀ ਵਾਰ ਹੋਇਆ ਸਾਰੇ ਸੀਜ਼ਨ ਦੇ ਵਿੱਚ ਵੀ ਇੰਨੇ ਖੇਡ ਪ੍ਰੇਮੀ ਖੜੇ ਆ ਗਰਾਊਂਡ ਦੇ ਦੁਆਲੇ, ਫਾਈਨਲ ਮੁਕਾਬਲਾ ਚੱਲਦਾ ਹੈ ਮੌੜ ਲਾਭੇ ਤੇ ਦਿਉਣ ਦਾ। ਆਓ ਸਾਹਮਣੇ ਧੂਣਾ ਦਿਉਣ ਵਾਲਾ ਰੇਡ ਪਾਉਣ ਦੇ ਲਈ ਤਿਆਰ ਹੈ।
ਹਾਂ, ਤੂੰ ਨਾ ਜਾਣ ਵਾਲਾ ਕਹਿੰਦੇ ਵੀ ਇੱਕੀ ਸੌ ਰੁਪਇਆ ਕਾਲਾ ਮਨੀਲ ਮੀਤੂ ਆਸਟ੍ਰੇਲੀਆ ਮੰਦੀ ਭਰ ਕੇ ਬਾਈ ਕਹਿੰਦੇ ਸਾਡੇ ਵੱਲੋਂ ਹੋ ਗਏ ਜੇ ਗੱਗੀ ਜੱਫਾ ਹੋਊਗਾ। ਪਰ ਆਓ ਚੱਲਿਆ, ਆਓ ਚੱਲਿਆ ਬਾਈ ਸੌ ਦੀ ਚੱਕੀ ਦੀ, ਬਾਈ ਸੌ ਦੀ ਚੱਕੀ ਦੀ Kabaddi.
ਲੈ ਕਾਂਤੀ,
ਤੇ ਕੇ ਭਰਨਾ ਕੈਨੇਡਾ ਤੋਂ ਬਾਈ ਕਾਲਾ ਮਨੀਲਾ ਵੱਲੋਂ ਬਾਈ ਸੌ ਦੀ ਦੂਜੀ Kabaddi ਆ।
ਭਲਵਾਨ ਆ ਗਿਆ ਜੀ ਮੌੜ ਨਾਭੇ ਵਾਲਾ, ਸਰੀਰ ਦੇਖੋ ਬਾਈ, ਲਿਸ਼ਕਾ ਮਾਰਦਾ।
ਇਹ ਬਾਈ ਸੌ ਦੀ, ਬਾਈ ਸੌ ਦੀ, ਬਾਈ ਸੌ ਦੀ। ਇਹ ਬੱਲੇ ਬੱਲੇ ਬੱਲੇ, ਇੱਥੇ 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 ਆ ਜਾਂਦਾ ਜੱਟ ਬੋਲਦਾ, ਆ ਜਾਂਦਾ ਜੱਟ।
ਦੇਖੋ, ਹੱਥ ਹੀ ਨਹੀਂ ਖੜਦਾ, ਹੱਥ ਹੀ ਨਹੀਂ ਖੜਦਾ, ਹੱਥ ਹੀ ਨਹੀਂ ਖੜਦਾ, ਹੱਥ ਹੀ ਨਹੀਂ ਖੜਦਾ ਸਰੀਰ।
ਆਓ ਜਾਂਦਾ ਜੱਟ ਬੁੱਕਦਾ ਕਿ ਛੱਡ ਸਾਡੇ ਏਰੀਏ ਦਾ ਚੱਕਰ ਕੁਰੇ, ਜਿਹਦਾ ਮੁੱਲ ਨਹੀਂ ਕੋਈ ਹੋਣੀ ਉਹ ਟੱਕਰ ਕੁਰੇ, ਜਿਹਦਾ ਮੁੱਲ ਨਹੀਂ ਕੋਈ ਹੋਣੀ ਉਹ ਟੱਕਰ ਕੁਰੇ।
ਭਲਵਾਨ
ਆਓ ਸਾਹਮਣੇ ਪੀਤਾ ਦੇਣ ਵਾਲਾ Kabaddi ਪਾਉਣ ਦੇ ਲਈ ਵਧਿਆ ਹੋਇਆ, ਚਾਰ ਜਾਫੀ ਤਿਆਰ ਹੈ, ਰੇਸ਼ਮ ਮੋੜਾ ਵਾਲਾ।
ਉਧਰ ਭਾਈ ਕਾਲਾ ਮਨੀਲਾ ਕਹਿੰਦਾ ਇਕੱਤੀ ਸੌ ਗੱਗੀ ਨੂੰ ਹੋਊਗਾ, ਇਕੱਤੀ ਸੌ ਗੱਗੀ ਨੂੰ ਹੋਊਗਾ। ਪਰ ਦੂਜੇ ਪਾਸੇ ਤੇ ਹੁਣ ਦਾ ਪੀਤਾ ਪੀਤਾ ਪੀਤਾ, ਟੱਕਰ ਟੱਕਰ ਟੱਕਰ, ਆ ਟੱਕਰ, ਆ ਟੱਕਰ, ਆ ਬੱਲੇ ਬੱਲੇ ਬੱਲੇ, ਆ ਟੱਕਰ।
ਘਟਤਾ ਵਾ।
ਚੱਲ ਵੀ ਆਉਂਦਾ ਨੀ ਯਾਰ, ਆਉਂਦਾ ਨੀ ਯਾਰ, ਆਉਂਦਾ ਨੀ ਯਾਰ।
ਪਿਛਲੀ ਵਾਰ ਵੀ ਆਹ ਭਲਵਾਨ ਸੀ ਜਿੱਤੇ ਸੀ।
ਆ ਰੇਟ ਤੇ ਗਿਆਰਾਂ ਰੁਪਏ ਸਾਡਾ ਵੀਰ ਕਾਲਾ ਮਨੀਲਾ ਮਿੰਟੂ ਆਸਟ੍ਰੇਲੀਆ ਵੱਲੋਂ ਪਈ ਹੋਈ Kabaddi ਰਾਵੀ ਨਗਰ ਗੁਰਪਿਆਰ ਆਇਆ ਫਿਰ।
ਲਓ ਸਾਹਮਣੇ ਮਾਣਾ ਮਾਣਾ ਮੌੜਾ ਵਾਲਾ ਫਾਈਨਲ ਮੈਚ ਪੰਮਾ ਜੀ ਸਮਾਪਤ ਹੈ।
ਓਏ ਹਾਂ, ਇੰਨਾ ਛੇਤੀ।
ਵਾਹ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਹੋਰ ਤਾਂ ਲਵਾ
ਬਾਲ ਨਾਭਾ ਫਾਸ
ਧਿਆਨ ਸੈਕਿੰਡ।
ਗਿਆਨ ਪਿੰਡ ਸੈਕਿੰਡ, ਮੌੜ ਨਾਭਾ ਫਸਟ।
ਮੌੜ ਨਾਭਾ ਜਿੱਤ ਗਈ ਜੀ ਉਹ ਭਲਵਾਨ ਉਰੇ ਉਹ ਜਾਂਦਾ ਭਲਵਾਨ।
ਪਹਿਲਾਂ ਦੋਨੇ ਟੀਮਾਂ ਦੇ ਨਾਮ ਪਲੇਅਰ ਜਿਹੜੇ ਉਹਨਾਂ ਦੇ ਉੱਤੇ ਪਏ ਲੱਗੇ ਹੀ ਲੈ ਜਾਓਗੇ।
ਭਲਵਾਨ ਜਿੱਤ ਗਿਆ ਜੀ ਮੌੜ ਨਾਭੇ ਵਾਲਾ।
ਭਾਈ ਗਿਆਰਾਂ ਸੌ ਧੂਰ ਵਾਲੇ ਜੇ।